ਕਿਹੜੇ ਰੰਗ ਦੇ ਕਲਰ ਦੇ ਕੱਪੜੇ ਪਾਣੇ ਆ ਉਸ ਤੋਂ ਬਾਅਦ?
ਕੁੜਤੇ, ਗੁਲਾਬੀ ਪਗੜੀ,
ਓਏ ਹੋਏ,
ਲੱਭ ਲਾਂਗੇ ਕੋਈ ਗੁਲਾਬੀ ਚੁੰਨੀ ਵਾਲੀ।
होली का क्या प्लान है भाई?
होली का तो कोई प्लान नहीं है अभी हमारा, पेपर चल रहे हैं अभी हमारे।
इतने पढ़ाकू तो लगता भी नहीं। ਹਾਂ, ਸੋਹਣੀਆਂ ਸੋਹਣੀਆਂ ਪੱਗਾਂ ਵਾਲੇ ਮੇਰੇ ਵੀਰ। ਬਾਈ, ਹੋਲੀ ਕਿਸ ਤਰ੍ਹਾਂ ਮਨਾਉਂਗੇ ਤਾਂ ਦੱਸ ਦੋ। ਨਾਂ ਕੀ ਹੈ? ਨਾਂ ਤਾਂ ਦੱਸ ਦੇ ਮੇਰਾ ਭਰਾ। ਹੈਂ? ਇਹ ਤਾਂ ਕੁੜੀਆਂ ਨਾਲੋਂ ਵੀ ਜ਼ਿਆਦਾ ਸੰਗ ਸੰਗ ਰਹੇ ਆ। ਜੇਕਰ ਤੁਸੀਂ ਵੀ ਹੋਲੀ ਸੈਲੀਬ੍ਰੇਟ ਕਰਨ ਲਈ ਚੰਡੀਗੜ੍ਹ ਆਉਣ ਦਾ ਪਲਾਨ ਕਰ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਸਾਵਧਾਨ ਹੋ ਜਾਓ, ਕਿਉਂਕਿ ਵੱਖ-ਵੱਖ ਥਾਵਾਂ ਤੇ ਅ, ਚੰਡੀਗੜ੍ਹ ਪੁਲਿਸ ਵੱਲੋਂ ਨਾਕੇ ਲਗਾਏ ਗਏ ਨੇ। ਇੱਕ ਸੌ ਦੋ ਨਾਕੇ ਦੱਸਿਆ ਜਾ ਰਿਹਾ ਹੈ ਕਿ ਅ, ਚੰਡੀਗੜ੍ਹ ਦੇ ਵਿੱਚ ਲੱਗਣਗੇ ਔਰ ਖਾਸ ਤੌਰ ਤੇ ਜਿਹੜੇ ਵੀ ਹੁੱਲੜਬਾਜ਼ੀ ਕਰਦੇ ਨੇ ਜਾਂ ਫਿਰ ਡਰਿੰਕ ਐਂਡ ਡਰਾਈਵ ਕਰਦੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਵੇਗੀ। ਇਸ ਸਮੇਂ ਸੁਖਨਾ ਲੇਕ ਤੇ ਖੜੇ ਹੋਏ ਆ ਔਰ ਸੁਖਨਾ ਲੇਕ ਤੇ ਵੀ ਚੰਡੀਗੜ੍ਹ ਪੁਲਿਸ ਜਿਹੜੀ ਆ ਹੁਣ ਵੀ ਅ, ਕਿਤੇ ਨਾ ਕਿਤੇ ਪਲਾਨ ਕਰ ਰਹੀ ਹੈ ਕਿ ਕੱਲ ਕਿਸ ਤਰ੍ਹਾਂ ਹੁੱਲੜਬਾਜ਼ਾਂ ਨੂੰ ਰੋਕਿਆ ਜਾਵੇ ਔਰ ਅ, ਕਿਸੇ ਦਾ ਨੁਕਸਾਨ ਨਾ ਹੋਵੇ। ਉਸ ਤਰ੍ਹਾਂ ਦੇ ਅ, ਉਹ ਚੀਜ਼ਾਂ ਜਿਹੜੀਆਂ ਨੇ ਚੰਡੀਗੜ੍ਹ ਪੁਲਿਸ ਲਗਾਤਾਰ ਸੋਚ ਰਹੀ ਹੈ ਔਰ ਤਸਵੀਰਾਂ ਦਿਖਾ ਦਿੰਦੇ ਹਾਂ ਸੁਖਨਾ ਲੇਕ ਦੀਆਂ। ਔਰ ਪੁਲਿਸ ਲਗਾਤਾਰ ਅ, ਜਿਹੜੀ ਹੈ ਅ, ਮੀਟਿੰਗਾਂ ਵੀ ਕਰ ਰਹੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਜਿਹੜੇ ਪਬਲਿਕ ਪਲੇਸਿਸ ਨੇ ਔਰ ਅ, ਖਾਸ ਕਰ ਜਿਹੜੇ ਟੌਪ ਦੇ ਟੂਰਿਸਟ ਪਲੇਸ ਨੇ ਚੰਡੀਗੜ੍ਹ ਦੇ, ਉੱਥੇ ਅ, ਲੋਕ ਅ, ਲੋਕੀ ਜਿਹੜੇ ਨੇ, ਖਾਸ ਕਰ ਸੁਖਨਾ ਲੇਕ ਦੀ ਗੱਲ ਕਰਦੇ ਹਾਂ, ਉੱਥੇ ਲੋਕ ਲੋਕੀ ਆਉਂਦੇ ਨੇ ਔਰ ਅ, ਹੋਲੀ ਖੇਡਦੇ ਨੇ ਔਰ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅਨਸਰ ਆ ਕੇ ਵੀ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਸ ਨੂੰ ਕਿਸ ਤਰ੍ਹਾਂ ਰੋਕਣਾ। ਔਰ ਸੁਖਨਾ ਲੇਕ ਤੇ ਵੀ ਸ- ਅ, ਪ੍ਰਸ਼ਾਸਨ ਜਿਹੜਾ ਸਖਤ ਹੁੰਦਾ ਦਿਖਾਈ ਦੇ ਰਿਹਾ ਔਰ ਹਰ ਇੱਕ ਜਗ੍ਹਾ ਸੁਖਨਾ ਦੇ ਜਿਹੜਾ ਟਰੈਕ ਹੈ ਜਾਂ ਫਿਰ ਜਿੱਥੇ ਪਾਰਕਿੰਗ ਹੈਗੀ ਹੈ ਔਰ ਜਿੱਥੇ ਐਂਟਰੀ ਹੈਗੀ ਹੈ, ਹਰ ਜਗ੍ਹਾ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਕੱਲੀ ਕੱਲੀ ਚੀਜ਼ ਮੋਨੀਟਰ ਕਰਨਗੇ। ਅਗਰ ਤੁਸੀਂ ਹੁੱਲੜਬਾਜ਼ੀ ਕਰਦੇ ਹੋ ਜਾਂ ਫਿਰ ਕਿਸੇ ਤਰ੍ਹਾਂ ਦੀ ਅ, ਕੋਈ ਐਦਾਂ ਦੀ ਚੀਜ਼ ਕਰਦੇ ਹੋ ਜਿਸ ਜਿਸ ਕਰਕੇ ਅ, ਲੋਕਾਂ ਦਾ ਨੁਕਸਾਨ ਹੋਵੇ ਜਾਂ ਲੋਕੀ ਪਰੇਸ਼ਾਨ ਹੋਣ, ਤਾਂ ਸਖਤ ਤੋਂ ਸਖਤ ਕਾਰਵਾਈ ਤੁਹਾਡੇ ਤੇ ਹੋਵੇਗੀ। ਨਾਲ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ ਇੱਥੇ ਜਿਹੜੇ ਅ, ਨੌਜਵਾਨ ਆਏ ਨੇ ਔਰ ਉਹ ਕੀ ਸੋਚਦੇ ਨੇ ਹੋਲੀ ਨੂੰ ਲੈ ਕੇ। ਹੋਲੀ ਦਾ ਕੀ ਪਲਾਨ ਹੈ?
होली का तो कोई प्लान नहीं है अभी हमारा, पेपर चल रहे हैं अभी हमारे।
इतने पढ़ाकू तो लगता भी नहीं शक भाई, ये प- इतने पढ़ाकू हैं।
सच्ची में नहीं खेलते हम होली, पूछ लो।
जिस ये इसका प्लान है पीयू जाने का।
नहीं, इतने पढ़ाकू लगते शक्ल वगैरह पेपर है।
हाँ, पेपर हमारे।
नहीं भैया। कोई पेपर नहीं है इसके अभी।
झूठ बोल रहा है।
हाँ, झूठ बोल रहा, बस होली नहीं खेलता ये।
क्यों नहीं खेलते भाई होली?
ये मज़े नहीं आते मेरे को होली खेलने में, लड़ाइयाँ होती है इस करके।
आप खेलोगे होली?
मेरे तो कल कॉर्पोरेट जॉब है।
छुट्टी नहीं मिली? ऑफिस में खेलोगे?
इसमें ही है।
पर ये नहीं आप दिल में है नहीं कि यार दोस्तों क्या होली खेलनी है?
वो तो है, वो तो सवेरे सवेरे खेल लेंगे, फिर जितना टाइम मिलता है उसके बाद तो बस।
आपका क्या प्लान है?
मेरा कोई प्लान नहीं, घर में रहूंगा, आईपीएल देखूंगा।
आईपीएल देख के होली मनाओगे?
हाँ जी।
ਭਾਜੀ ਹੋਰਾਂ ਤੋਂ ਪੁੱਛਦੇ ਆ। ਭਾਜੀ ਯਾਰ, ਅ, ਆਪਣਾ ਹੋਲੀ ਦਾ ਕੀ ਪਲਾਨ ਆ? ਕੁਛ ਸੋਚਿਆ ਹੋਲੀ ਬਾਰੇ, ਕਿੱਦਾਂ ਮਨਾਉਣੀ ਹੈ ਹੋਲੀ?
ਹੋਲੀ ਤਾਂ ਬਾਈ ਕੱਲ੍ਹ ਨੂੰ ਆਵਾਂਗੇ ਇੱਥੇ, ਚਿੱਲ ਫਨ ਕਰ ਲਾਂਗੇ, ਲਾ ਲਾਂਗੇ ਰੰਗ ਰੁੰਗ ਕਿਸੇ ਦੇ।
ਕਿੱਦਾਂ ਕਿੱਦਾਂ ਕਰੋਗੇ ਚਿੱਲ ਫਨ?
ਹੋ- ਹੋਲੀ ਤੇ ਰੰਗ ਹੀ ਲਾਉਂਦੇ ਆ, ਰੰਗ ਲਾ ਲਾਂਗੇ ਜਿਹਨੇ ਲਵਾ ਲਿਆ।
ਜਿਹਨੇ ਲਵਾ ਲਿਆ, ਮਤਲਬ ਕਿਹੜਾ ਕਿਹੜਾ ਰੰਗ ਲੈ ਕੇ ਆਉਂਗੇ?
ਰੰਗ ਸਾਰੇ ਹੀ ਲਿਆਵਾਂਗੇ, ਗੱਟਾ ਭਰ ਲਿਆਵਾਂਗੇ ਗੱਡੀ 'ਚ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਹੋਰ ਆਪਾਂ ਵੀਰੇ ਲੋਕਲ ਹੀ ਆ। ਹਾਂ
ਭਾਈ ਤੁਹਾਡਾ ਕੀ ਪ- ਤੁਸੀਂ ਕਿੱਦਾਂ ਮਨਾਉਣੀ ਹੈ ਹੋਲੀ, ਸੋਚਿਆ?
ਮਨਾਉਣੀ ਆ, ਸਾਰੇ ਇਕੱਠੇ ਹੀ ਹੈਗੇ ਤਿੰਨੇ ਜਾਣੇ।
ਪੂਰੀ ਤਿਆਰੀ ਕਰਕੇ ਆਉਂਗੇ?
ਪੂਰੀ ਜਮਾ ਓਕੇ ਰਿਪੋਰਟ ਹੋ ਕੇ।
ਕਿਹੜੇ ਕਿਹੜੇ ਰੰਗ ਲੈ ਕੇ ਆਉਂਗੇ, ਕਿਹਨੂੰ ਕਿਹਨੂੰ ਲਾਣੇ ਰੰਗ?
ਆ ਸਾਰੀਆਂ ਕੁੜੀਆਂ ਕੜੀਆਂ ਨੂੰ ਲਾਵਾਂਗੇ।
ਗੁਲਾਲ ਗੁਲਾਲ ਲਿਆਵਾਂਗੇ, ਗੁਲਾਲ।
ਸਭ ਨੂੰ ਲਾਉਂਗੇ ਜਿਹੜੇ ਦੇ ਕੇ ਕਿ ਸੁਖਣਾ ਤੇ ਹੀ ਆਣਾ, ਹੋਰ ਵੀ ਕੋਈ ਪ੍ਰੋਗਰਾਮ ਹੈ?
ਸੁਖਣਾ ਤੇ ਵੀ ਆ ਆ ਜਾਂਗੇ, ਹੋਰ ਪਾਸੇ ਵੀ।
ਯੂਨੀਵਰਸਿਟੀ ਵੀ ਚੱਲ ਜਾਂਗੇ।
ਸਰ ਕਹਿ ਰਹੇ ਨਾਕੇ ਨੁੱਕੇ ਵੀ ਬਹੁਤ ਲੱਗਣੇ ਆ ਔਰ ਸਖਤਾਈ ਵੀ ਬਹੁਤ ਹੋਣੀ।
ਸ਼ਾਂਤਮਈ ਨਾਲ ਮਨਾਵਾਂਗੇ ਨਾ ਆਪਾਂ, ਹੁੱਲੜਬਾਜੀ ਨਹੀਂ ਕਰਦੇ ਆਪਾਂ, ਸ਼ਾਂਤ ਹਾਂ,
ਨਾਲ ਮਨਾਵਾਂਗੇ।
ਪਿਆਰ ਨਾਲ,
ਸਹੀ ਗੱਲ ਹੈ।
ਹੋਰ ਕੱਪੜੇ ਕੁਪੜੇ ਕੱਢ ਰੱਖੇ ਨੇ, ਕਿਹੜੇ ਪਾਣੇ ਨੇ, ਕਿਹੜੇ ਖਰਾਬ ਕਰੀਏ।
ਤੁਸੀਂ ਵੀ ਕੱਪੜੇ ਕੱਢੇ ਹੋਏ ਆ?
ਨਾ ਬਾਈ, ਜਿਹੜੇ ਅੜ ਗਏ ਉਹੀ ਪਾ ਲਾਂਗੇ ਆਪਾਂ ਤਾਂ।
ਮੈਚ ਕਰਕੇ ਆਣੀ ਹੈ, ਉਦਾਂ ਆ ਜਾਣੀ ਹੈ?
ਮੈਂ ਪੱਗ ਦਾ ਸਤਰੰਗੀ ਹੋ ਜਾਊਗੀ, ਲਾਲ ਰੰਗ, ਪੱਗ ਦਾ ਕੀ ਮੈਚ ਕਰਾਂਗੇ।
ਤੁਸੀਂ ਮੈਚ ਤਾਂ ਨਹੀਂ ਕਰਕੇ ਆਣੀ ਕਿਸੇ ਨਾਲ ਪੱਗ?
ਨਾ ਨਹੀਂ, ਮੈਚ ਮੂਚ ਤਾਂ ਨਹੀਂ ਕਰਨੀ ਅਸੀਂ।
ਸੋਚਿਆ ਕੀ ਹੈ ਕਿ ਆਖਰ ਘਰੋਂ ਨਿਕਲੋਗੇ ਔਰ ਇੱਧਰ ਇੱਧਰ ਵੀ ਆਉਂਗੇ ਔਰ ਔਰ ਕਿਸ ਤਰ੍ਹਾਂ ਹੋਲੀ ਮਨਾਉਣੀ ਹੈ? ਰੰਗ ਇੱਧਰ ਚਲੋ ਜਿੰਨੇ ਲਵਾਇਆ ਉਹਦੇ ਲਾ ਦੋਗੇ, ਹੋਰ ਮਾਈਂਡ ਦੇ ਵਿੱਚ ਕੀ ਹੈ, ਘਰੋਂ ਕੀ ਸੋਚ ਕੇ ਨਿਕਲੋਗੇ, ਕਿਤੇ ਕਿਤੇ?
ਜੋ ਹੋਊਗਾ ਮੌਕੇ ਤੇ ਹੋਊਗਾ, ਸੋਚਿਆ ਹੋਇਆ।
ਇਹ ਬਾਈ ਸੋਚ ਕੇ ਨਿਕਲ, ਇਸ ਬਾਈ ਦੇ ਚਿਹਰੇ ਤੋਂ ਚਿਹਰੇ ਤੋਂ ਪਤਾ ਲੱਗ ਰਿਹਾ ਕੁਝ ਨਾ ਕੁਝ ਸਕੀਮ ਕੱਢ ਰਿਹਾ ਦਿਮਾਗ ਦੇ ਵਿੱਚ।
ਨਾ, ਸੋਚਿਆ ਹੋਇਆ ਤਾਂ ਕਦੇ ਹੁੰਦਾ ਹੀ ਨਹੀਂ।
ਸਕੀਮੀ ਆ ਬੰਦੇ, ਸਕੀਮ ਹੁਣ ਸਕੀਮ ਕੱਢਣੀ ਪਊਗੀ ਸਾਨੂੰ, ਸਕੀਮ ਲੱਭਣੀ ਪਊ ਹੁਣ ਤਾਂ, ਕੀ ਲਾਈਏ ਗੱਲ।
ਪਿਆਰ ਮੁਹੱਬਤ ਨਾਲ ਮਨਾਵਾਂਗੇ।
ਕਿਸ ਤਰ੍ਹਾਂ ਕਰੋਗੇ ਪਿਆਰ ਮੁਹੱਬਤ, ਕਿਹਦੇ ਨਾਲ ਕਰੋਗੇ?
ਉਹ ਤਾਂ ਜੋ ਲੱਭ ਗਿਆ ਉਹਦੇ ਨਾਲ ਕਰਾਂਗੇ।
ਕਿੱਦਾਂ ਲੱਭ, ਕਿੱਥੇ ਕਿੱਥੇ ਲੱਭੋਗੇ ਜਾ ਕੇ?
ਮਾਰਕੀਟਾਂ 'ਚ।
ਕਿਹੜੀ ਕਿਹੜੀ ਮਾਰਕੀਟ ਦਾ ਪ੍ਰੋਗਰਾਮ?
ਥ੍ਰੀ ਵੀ ਟੂ, ਸੱਤ ਫੇਸ, ਸਾਰੀ ਆਪਣੀ ਹੀ ਮਾਰਕੀਟਾਂ ਹੈ। ਇੱਥੇ ਵੀ ਆ ਜਾਂਗੇ ਮਾੜੇ ਜੇ।
ਪਹਿਲਾਂ ਸਭ ਤੋਂ ਪਹਿਲਾਂ ਕੀ ਪ੍ਰੋਗਰਾਮ ਬਣਾਇਆ? ਸਵੇਰੇ ਨਿਕਲਣਾ, ਕਿਹੜੇ ਰੰਗ ਦੀ ਪੱਗ ਪਾਣੀ ਹੈ, ਕਿਹੜੇ ਰੰਗ ਦੇ ਕਲਰ ਦੇ ਕੱਪੜੇ ਪਾਣੇ ਆ, ਉਸ ਤੋਂ ਬਾਅਦ?
ਕੁੜਤੇ, ਗੁਲਾਬੀ ਪਗੜੀ, ਲੱਭ ਲਾਂਗੇ ਕੋਈ ਗੁਲਾਬੀ ਚੁੰਨੀ ਵਾਲੀ। ਹਾਂਜੀ, ਚਲੋ ਹੈਪੀ ਹੋਲੀ।
ਹਾਂ, ਸੋਹਣੀਆਂ ਸੋਹਣੀਆਂ ਪੱਗਾਂ ਵਾਲੇ ਮੇਰੇ ਵੀਰ। ਬਾਈ ਹੋਲੀ ਕਿਸ ਤਰ੍ਹਾਂ ਮਨਾਉਂਗੇ ਤਾਂ ਦੱਸ ਦੋ, ਨਾਂ ਕੀ ਹੈ? ਨਾਂ ਤਾਂ ਦੱਸ ਦੇ ਮੇਰਾ ਭਰਾ। ਹੈਂ? ਇਹ ਤਾਂ ਕੁੜੀਆਂ ਨਾਲੋਂ ਵੀ ਜ਼ਿਆਦਾ ਸੰਗ ਸੰਗ ਰਹੇ ਆ ਔਰ ਅ, ਸੁਖਨਾ ਲੇਕ ਤੇ ਮੌਜੂਦ ਆ ਔਰ ਅ, ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਹੋਲ- ਹੋਲੀ ਮਨਾਉਣਗੇ ਤੇ ਉਹ ਗੱਲਬਾਤ ਕੀਤੀ ਹੈ ਤੇ ਸਾਰੀ ਗੱਲਬਾਤ ਨੂੰ ਲੈ ਕੇ ਔਰ ਹੋਲੀ ਨੂੰ ਲੈ ਕੇ ਖਾਸ ਕਰ, ਕਿਉਂਕਿ ਪ੍ਰਸ਼ਾਸਨ ਵੀ ਸਖਤ ਹੈਗਾ, ਤੁਸੀਂ ਹੋਲੀ ਪ੍ਰੇਮ ਨਾਲ ਹੋਲੀ ਮਨਾਓ ਔਰ ਕਿਸੇ ਨੂੰ ਅ, ਕੋਸ਼ਿਸ਼ ਨਾ ਕਰੋ ਕਿ ਤੁਹਾਡੇ ਜਿਹੜੇ ਨਾਲ ਹੈਗੇ ਆ ਜਾਂ ਫਿਰ ਤੁਸੀਂ ਤੁਹਾਡੇ ਕਰਕੇ ਕਿਸੇ ਨੂੰ ਦਿੱਕਤ ਹੋਵੇ, ਪਰੇਸ਼ਾਨੀ ਹੋਵੇ, ਜਿਸ ਕਰਕੇ ਹੁਣ ਅ, ਚੰਡੀਗੜ੍ਹ ਪ੍ਰਸ਼ਾਸਨ ਵੀ ਲੱਗਿਆ ਹੋਇਆ ਤੇ ਨਾਲ ਨਾਲ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ। ਸੌ ਤੋਂ ਜ਼ਿਆਦਾ ਨਾਕੇ ਲੱਗ ਰਹੇ ਨੇ, ਇਸੀ ਚੀਜ਼ ਲਈ ਲੱਗ ਰਹੇ ਨੇ ਕਿ ਹੁੱਲੜਬਾਜ਼ੀ ਨਾ ਹੋਵੇ, ਆਮ ਲੋਕਾਂ ਦਾ ਨੁਕਸਾਨ ਨਾ ਹੋਵੇ ਔਰ ਕੋਈ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਵੀ ਕਰਦਾ ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਵੀਡੀਓ ਜਰਨਲਿਸਟ ਹਰਦੀਪ ਦੇ ਨਾਲ My Punjabi TV, Chandigarh.